ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣਿਓ ਤੇ ਲਾਈਕ ਵੀ ਜ਼ਰੂਰ ਕਰਿਓ। ਇੱਕ ਪਰਿਵਾਰ ਦੀ ਹੈ ਜੋ ਵਿਚਾਰੇ ਮਜਬੂਰੀਆਂ ਦੇ ਮਾਰੇ ਦਿਨ ਰਾਤ ਕੰਮਾਂ ਕਾਜਾਂ 'ਚ ਫਸਿਆਂ ਨੂੰ ਆਪਣੇ ਬੱਚਿਆਂ ਦਾ ਬਚਪਨ ਕਿਵੇਂ ਬੀਤਿਆ ਤੇ ਜਵਾਨੀ 'ਚ ਕਦੋਂ ਪ੍ਰਵੇਸ਼ ਕਰ ਗਏ, ਪਤਾ ਹੀ ਨਹੀਂ ਲੱਗਦਾ। ਕੁਝ ਗੰਦੀ ਪਰਵਰਿਸ਼ ਦੇ ਮਾਲਕ ਇਹਨਾਂ ਲੋਕਾਂ ਦੀਆਂ ਧੀਆਂ ਭੈਣਾਂ ਦਾ ਨਜਾਇਜ਼ ਫਾਇਦਾ ਉਠਾ ਲੈਂਦੇ ਹੈ। ਮਿੰਦੋ ਸਾਰੇ ਪਿੰਡ ਦੀ ਮਾਸੀ ਸੀ। ਸਾਰੇ ਪਿੰਡ ਵਿੱਚ ਗੋਹੇ ਕੂੜੇ ਦਾ ਕੰਮ ਕਰਦੀ। ਬਹੁਤ ਸਾਲ ਪਹਿਲਾਂ ਉਹ ਕਰਾਚੋ ਪਿੰਡ ਵਿੱਚ ਆਪਣੀ ਭੈਣ ਦੇ ਕੋਲ ਇਸ ਲਈ ਰਹਿਣ ਆ ਗਈ ਰਹਿਣ ਆ ਗਈ ਸੀ ਕਿ ਉਸ ਦਾ ਪਤੀ ਖੇਤ 'ਚ ਕਿਸੇ ਨਾਲ ਸੀਰੀ ਰਲਿਆ ਹੋਇਆ ਸੀ। ਰਲੇ ਨਾਲ ਅਸਮਾਨੀ ਬਿਜਲੀ ਡਿੱਗ ਕੇ ਮਰ ਗਿਆ ਸੀ। ਆਸਰਾ ਨਾ ਮਿਲਣ ਕਰਕੇ ਆਪਣੀ ਭੈਣ ਕੋਲ ਆ ਕੇ ਉਸਨੇ ਆਪਣਾ ਟਾਈਮ ਕੱਟਿਆ। ਦੋ ਪੁੱਤ ਸੀ ਸੁੱਖ ਨਾਲ ਉਸ ਦੇ, ਦੋ ਧੀਆਂ। ਦੋ ਧੀਆਂ ਵਿਆਹ ਕੇ ਆਪਣੇ ਪੇਕੇ ਘਰ ਤੋਰ ਦਿੱਤੀਆਂ। ਦੋ ਪੁੱਤ ਵੀ ਵਿਆਹ ਲਏ, ਆਪਣੀ ਆਪਣੀ ਕਬੀਲਦਾਰੀ ਜੋਗੇ ਹੋ ਗਏ। ਹੁਣ ਉਹ ਨਾ ਸਰਦਿਆਂ ਦਾ ਹੀ ਕੰਮ ਕਰਦੀ ਸੀ, ਜਿਨ੍ਹਾਂ ਘਰਾਂ ਦੇ ਵਿੱਚ ਉਸ ਨੂੰ ਪਹਿਲਾਂ ਤੋਂ ਹੀ ਬਣੀ ਹੋਈ ਸੀ। ਕੋਈ ਕੰਮਕਾਰ ਹੁੰਦਾ, ਕੋਈ ਪੈਸੇ ਟਕੇ ਦੀ ਲੋੜ ਹੁੰਦੀ ਤਾਂ ਉਹਨਾਂ ਕੋਲ ਜਾ ਖੜ੍ਹਦੀ। ਕਦੇ ਕਿਸੇ ਨੇ ਮੋੜਿਆ ਨਹੀਂ ਸੀ। ਨਾਲ ਨਾਲ ਗੋਹਾ ਸਿੱਟਦੀ ਤੇ ਨਾਲ ਨਾਲ ਉਹ ਕਿਸੇ ਦੇ ਸਿਰ 'ਚ ਤੇਲ ਲਾ ਆਉਂਦੀ, ਕਿਸੇ ਦੀ ਮਾਲਸ਼ ਕਰ ਆਉਂਦੀ, ਕਿਸੇ ਦੇ ਢਿੱਡ ਮਲ ਆਉਂਦੀ ਤੇ ਧਰਨ ਕੱਢ ਦਿੰਦੀ। ਧਰਨ ਕਢਵਾਉਣ ਵਾਲੀਆਂ ਬੁੜੀਆਂ ਇੱਕ ਨਾ ਰੋਜ਼ ਹੀ ਉਹਦੇ ਬਾਹਰ ਖੜ੍ਹੀਆਂ ਰਹਿੰਦੀਆਂ ਸਨ। ਇੱਕ ਨਾ ਇੱਕ ਰੋਜ਼ ਹੀ ਉਹਦੇ ਬਾਹਰ ਖੜ੍ਹੀਆਂ ਰਹਿੰਦੀਆਂ ਸਨ। ਇਹ ਸਾਰੇ ਹੁਨਰ ਕਰਕੇ ਲੋਕ ਇਸ ਲਈ ਉਸ ਦੀ ਬਹੁਤ ਇੱਜ਼ਤ ਕਰਦੇ ਸੀ। ਕੋਈ ਦੁੱਧ ਦੇ ਦਿੰਦਾ, ਕੋਈ ਦਾਲ ਦੇ ਦਿੰਦਾ, ਕੋਈ ਸਬਜ਼ੀ ਦੇ ਦਿੰਦਾ। ਪਿੰਡ 'ਚ ਮਿੰਦੋ ਨੂੰ ਕਦੇ ਕਿਸੇ ਚੀਜ਼ ਤੋਂ ਜਵਾਬ ਨਹੀਂ ਮਿਲਿਆ ਸੀ। ਉਸ ਦੇ ਮਿਲਾਪੜੇ ਸੁਭਾਅ ਕਰਕੇ ਵੱਡੇ ਛੋਟੇ ਨੂੰ ਹੱਸ ਕੇ ਬੁਲਾਉਣਾ, ਹੱਸ ਕੇ ਮਿਲਣਾ, ਅੱਧਾ ਦਾ ਲੋਕ ਉਹਨੂੰ ਇਸ ਕਰਕੇ ਹੀ ਮਖੌਲ ਮਜ਼ਾਕ ਕਰ ਲੈਂਦੇ ਸੀ ਵੀ ਇਹ ਮਿਲਾਪੜੀ ਹੈ। ਕਦੇ ਕਿਸੇ ਦਾ ਗੁੱਸਾ ਨਹੀਂ ਕਰਦੇ ਸੀ। ਸਾਰੇ ਪਿੰਡ 'ਚ ਉਸਦੀ ਇੰਨੀ ਵਧੀਆ ਬਣੀ ਹੋਈ ਸੀ। ਅੱਧੀ ਰਾਤ ਜਾ ਕੇ ਕਿਸੇ ਦਾ ਗੇਟ ਖੜਕਾਉਂਦੀ, ਅੱਧੀ ਰਾਤ ਹੀ ਉਹਦੇ ਕੰਮ ਆਉਂਦਾ। ਇਸ ਤਰ੍ਹਾਂ ਉਹਦੀ ਜ਼ਿੰਦਗੀ ਬਹੁਤ ਸੋਹਣੀ ਲੰਘ ਰਹੀ ਸੀ। ਵੱਡਾ ਮੁੰਡਾ ਉਹਨੇ ਪਟਿਆਲੇ ਕੋਲ ਸਨੌਰ ਵਿਆਹਿਆ ਤੇ ਨੂੰਹ ਬਹੁਤ ਸਿਆਣੀ, ਸੂਝੀ ਤੇ ਕਰਮਾਂ ਵਾਲੀ ਸੀ। ਡਿਸਪੈਂਸਰੀ 'ਚ ਲੱਗੀ ਹੋਈ ਸੀ। ਮੁੰਡਾ ਵੀ ਲੈਬਾਰਟਰੀ ਦਾ ਕੰਮ ਕਰਦਾ ਸੀ। ਦੋਵੇਂ ਰਲ ਮਿਲ ਕੇ ਆਪਣਾ ਗੁਜ਼ਾਰਾ ਕਰ ਰਹੇ ਸੀ। ਅਚਾਨਕ ਇੱਕ ਦਿਨ ਬਾਹਰੋਂ ਡੱਕੇ ਲੈਣ ਗਈ, ਚੁੱਲ੍ਹੇ 'ਤੇ ਰੋਟੀ ਬਣਾਉਂਦੀ ਸੀ ਤੇ ਡੱਕਿਆਂ ਦੇ ਵਿੱਚੋਂ ਸੱਪ ਨਿਕਲ ਕੇ ਉਹਦੀ ਨੂੰਹ ਜੀਤੋ ਦੇ ਲੜ ਗਿਆ। ਵਿਚਾਰੀ ਥਾਂ 'ਤੇ ਮਰ ਗਈ।
ਇਸ ਦੇ ਦੋ ਜਵਾਕ ਸੀ, ਇੱਕ ਕੁੜੀ ਇੱਕ ਮੁੰਡਾ। ਮਿੰਦੋ ਨੇ ਹਿੱਕ ਨਾਲ ਲਾ ਕੇ ਪਾਲੇ। ਨਾਨਕੇ ਮੰਗਦੇ ਸੀ, ਸਾਨੂੰ ਦੇ ਦੇ। ਕਹਿੰਦੀ ਸੀ, ਨਾ, ਮੇਰਾ ਪੁੱਤ ਇਹਨਾਂ ਨੂੰ ਦੇਖ ਦੇਖ ਜਿਉਂਦਾ, ਮੇਰੇ ਪੁੱਤ ਨੇ ਦੁਬਾਰਾ ਵਿਆਹ ਨਹੀਂ ਕਰਾਇਆ ਆਪਦੇ ਬੱਚਿਆਂ ਕਰਕੇ। ਇਸ ਤਰ੍ਹਾਂ ਮੈਨੂੰ ਦੱਸੋ, ਸਾਰਾ ਦਿਨ ਕੰਮ ਕਰਕੇ ਉਹਨਾਂ ਬੱਚਿਆਂ ਦਾ ਪੇਟ ਭਰਦੀ, ਢਿੱਡ ਪਾਲਦੀ, ਕੁਛ ਵੀ ਮਿਲਦਾ ਭੋਰਾ ਭੋਰਾ ਆਪਦੇ ਪੋਤੇ ਪੋਤੀਆਂ ਵਾਸਤੇ ਘਰੇ ਲੈ ਕੇ ਆਉਂਦੀ। ਪੁੱਤ ਵੀ ਉਹਦਾ ਮੰਜੇ ਨਾਲ ਲੱਗ ਗਿਆ ਸੀ ਨੂੰਹ ਦੇ ਜਾਣ ਤੋਂ ਬਾਅਦ ਫਿਕਰਾਂ ਨਾਲ। ਕੋਈ ਕੰਮ ਕਾਜ ਹੁੰਦਾ ਹੀ ਨਹੀਂ ਸੀ ਉਹ ਤੋਂ, ਲੈਬਾਰਟਰੀ ਵੀ ਬੰਦ ਹੋਣ ਦੇ ਕਿਨਾਰੇ ਸੀ। ਇਸ ਤਰ੍ਹਾਂ ਵਿਚਾਰੀ ਨੇ ਆਪ ਹੀ ਹੌਸਲਾ ਕੀਤਾ, ਹੌਸਲੇ ਦੇ ਨਾਲ ਬੱਚਿਆਂ ਨੂੰ ਪਾਲਿਆ, ਹੌਲੀ ਹੌਲੀ ਪੜ੍ਹਾਇਆ। ਪਿੰਡ 'ਚੋਂ ਕਿਸੇ ਨੇ ਕੱਪੜਾ ਦੇਣਾ, ਕਿਸੇ ਨੇ ਕਿਤਾਬਾਂ ਦੇਣੀਆਂ, ਕਿਸੇ ਨੇ ਪੈਸੇ ਦੇਣੇ ਅਤੇ ਤਿੱਥ ਤਿਉਹਾਰ 'ਤੇ ਮਠਿਆਈਆਂ। ਬੱਚਿਆਂ ਸਿਰ 'ਤੇ ਸਾਰਾ ਪਿੰਡ ਹੱਥ ਰੱਖਦਾ ਸੀ ਵੀ ਮਾਂ ਬਾਰੇ ਨੇ ਵਿਚਾਰੇ। ਇਸ ਤਰ੍ਹਾਂ ਉਹ ਬੱਚੇ ਕਦ ਜਵਾਨ ਹੋ ਗਏ, ਮਿੰਦੋ ਨੂੰ ਵੀ ਨਹੀਂ ਪਤਾ ਲੱਗਿਆ। ਘਰੇ ਹਰੇਕ ਸਹੂਲਤ ਮਿੰਦੋ ਨੇ ਆਪਣੇ ਪੋਤੇ ਪੋਤੀਆਂ ਵਾਸਤੇ ਕੀਤੀ ਹੋਈ ਸੀ। Colour Tally cooler, television, fridge, ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ ਸੀ ਉਹਨੇ ਆਪਦੇ ਪੋਤੇ ਪੋਤੀਆਂ ਲਈ। ਮਿੰਦੋ ਆਪ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਫਿਰੀ ਜਾਂਦੇ, ਆਪਣੇ ਸਰੀਰ 'ਤੇ ਔਖ ਕੱਟਦੀ, ਥਕੇਵੇਂ ਲਾਹੁੰਦੀ, ਫਿਰ ਵੀ ਦੁਬਾਰਾ ਕੰਮਾਂ 'ਤੇ ਜਾਂਦੀ। ਉਸਨੇ ਆਪਣਾ ਬੁਢਾਪਾ ਨਹੀਂ ਸੀ ਕਦੇ ਦੇਖਿਆ। ਆਪਣੇ ਪੁੱਤ ਅਤੇ ਪੋਤੀ ਨੂੰ ਪੋਤੀ ਨੂੰ ਇਸ ਤਰ੍ਹਾਂ ਪੜ੍ਹਾਇਆ ਜਿਵੇਂ ਕਿ ਮਾਂ ਬਾਪ ਕਰਦੇ ਨੇ। ਮਿੰਦੋ ਦੀ ਪੋਤੀ ਹੁਣ ਚੌਦਾਂ ਸਾਲ ਦੀ ਹੋ ਗਈ ਸੀ, ਨੌਵੀਂ ਕਲਾਸ 'ਚ ਪੜ੍ਹਦੀ ਸੀ ਉਹ। ਜਦੋਂ ਮਿੰਦੋ ਕਿਸੇ ਕੰਮ ਧੰਦੇ ਵੱਲ ਜਾਂਦੀ ਤਾਂ ਮਗਰੋਂ ਉਸਨੇ ਸਾਰਾ ਕੰਮ ਕਰ ਲੈਣਾ, ਘਰ ਦਾ ਰੋਟੀ ਪਾਣੀ ਕਰ ਲੈਣਾ। ਹੌਲੀ ਹੌਲੀ ਵਿਚਾਰੀ ਜਲਦੀ ਸਿੱਖ ਗਈ ਸੀ। ਗਰੀਬਾਂ ਦੇ ਬੱਚਿਆਂ ਨੂੰ ਪਤਾ ਹੁੰਦਾ ਵੀ ਮੈਂ ਰੋਟੀ ਪਾਣੀ ਕਰਦੀ, ਮਿੰਦੋ ਦੇ ਆਉਂਦਿਆਂ ਪਾਣੀ ਗਰਮ ਕਰਕੇ ਰੱਖਦੀ। ਥੱਕੀ ਥਕਾਈ ਆਉਂਦੀ, ਗਰਮ ਪਾਣੀ ਨੂੰ ਨਹਾ ਪੋਤੀ ਨੂੰ ਇੰਨੀਆਂ ਅਸੀਸਾਂ ਦਿੰਦੀ। ਦਾਦੀ ਨੇ ਨਾਲ ਬਹੁਤ ਦਾਦੀ ਦੇ ਨਾਲ ਬਹੁਤ ਪਿਆਰ ਸੀ ਉਹਦਾ। ਜਦੋਂ ਉਸਦੀ ਮਾਂ ਮਰੀ ਸੀ, ਉਹ ਸਿਰਫ ਪੰਜ ਸਾਲ ਦੀ ਸੀ। ਉਹਨੂੰ ਕਦੇ ਵੀ ਨਹੀਂ ਯਾਦ ਆਇਆ ਸੀ ਵੀ ਮਿੰਦੋ ਮੇਰੀ ਮਾਂ ਹੈ ਜਾਂ ਦਾਦੀ। ਸਿਆਣੀ ਕੁੜੀ ਸੀ, ਸਾਰਾ ਦਿਨ ਕੰਮ ਧੰਦਿਆਂ 'ਚ ਸਕੂਲ ਆ ਕੇ ਪਤਾ ਹੀ ਨਾ ਲੱਗਦਾ ਕਦ ਟਾਈਮ ਲੰਘ ਜਾਂਦਾ। ਜਦੋਂ ਕਦੇ ਮਿੰਦੋ ਨੂੰ ਸਕੂਲ ਜਾਣ ਦਾ ਟਾਈਮ ਲੱਗਦਾ ਤਾਂ ਟੀਚਰ ਵੀ ਇਹੀ ਕਹਿੰਦੇ, ਤੇਰੀ ਪੋਤੀ ਬਹੁਤ ਪੜ੍ਹਾਈ 'ਚ ਹੁਸ਼ਿਆਰ ਐ, ਇਹਨੂੰ ਸੋਹਣਾ ਪੜ੍ਹਾਈਂ, ਵੱਡੀ ਹੋ ਕੇ ਕਿਸੇ ਨੌਕਰੀ 'ਤੇ ਲੱਗ ਜਾਊਗੀ, ਤੇਰਾ ਦੁੱਖ ਕੱਟਿਆ ਹੋਇਆ ਕੰਮ ਆ ਜਾਊਗਾ, ਤੇਰੇ ਬੱਚੇ ਸੁਖੀ ਹੋ ਜਾਣਗੇ। ਰੋਜ਼ ਦੀ ਤਰ੍ਹਾਂ ਮਿੰਦੋ ਪਿੰਡ ਵਿੱਚ ਗੋਹਾ ਕੂੜਾ ਕਰਨ ਸਵੇਰੇ ਸਾਝਰੇ ਅੱਠ ਵਜੇ ਨਿਕਲ ਜਾਂਦੀ। ਹੁਣ ਦੀਵਾਲੀ ਦਾ ਤਿਉਹਾਰ ਹੋਣ ਕਰਕੇ ਪਿੰਡ 'ਚ ਸਾਫ਼ ਸਫਾਈਆਂ ਦਾ ਬਹੁਤ ਕੰਮ ਸੀ। ਕਿਸੇ ਨਾ ਕਿਸੇ ਘਰ 'ਚ ਰੋਜ਼ ਕੰਮ ਆਇਆ ਹੀ ਰਹਿੰਦਾ ਸੀ। ਕੰਮ ਦੇ ਬਦਲੇ ਕੋਈ ਕਣਕ ਦੇ ਦਿੰਦਾ, ਕੋਈ ਪੈਸੇ। ਮਿੰਦੋ ਨੂੰ ਐਵੇਂ ਲੱਗਦਾ ਜਿਵੇਂ ਇਹ ਪੈਸੇ ਕਮਾਉਣ ਦਾ ਸੀਜ਼ਨ ਹੈ। ਉਹ ਤਨਦੇਹੀ ਨਾਲ ਸਾਰਾ ਦਿਨ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਫਿਰਦੀ ਕੰਮ ਕਰਦੀ ਫਿਰਦੀ ਰਹਿੰਦੀ, ਪਰ ਪਤਾ ਨਹੀਂ ਹੁੰਦਾ ਸਮਾਂ ਕਦੋਂ ਕੋਈ ਅਜਿਹੀ ਘਟਨਾ ਲੈ ਕੇ ਆਵੇ ਜਿਸ ਨਾਲ ਪੂਰੀ ਜ਼ਿੰਦਗੀ ਤਹਿਸ-ਨਹਿਸ ਹੋ ਜਾਂਦੀ ਹੈ। ਮਿੰਦੋ ਸ਼ਾਮ ਨੂੰ ਘਰੇ ਆਈ ਤਾਂ ਪੋਤੀ ਨੇ ਸੁਨੇਹਾ ਲਾਇਆ, ਬੇਬੇ ਅੱਜ ਸਰਪੰਚਣੀ ਘਰੇ ਆਈ ਸੀ, ਕਹਿੰਦੀ ਸੀ ਤੇਰੀ ਦਾਦੀ ਨੂੰ ਭੇਜੇ ਸਾਡੇ ਘਰੇ, ਸਾਫ਼-ਸਫਾਈ ਦਾ ਕੰਮ ਕਰਾਉਣਾ, ਮੈਂ ਕਿਹਾ ਭੇਜ ਦੂੰਗੀ। ਮਿੰਦੋ: ਅੱਛਾ ਕੋਈ ਨਾ, ਜਾ ਆਊਂਗੀ, ਜੇ ਸਰਪੰਚਣੀ ਜੀ ਨੇ ਕਿਹਾ ਤਾਂ ਭਾਈ ਜ਼ਰੂਰ ਜਾ ਆਊਂਗੀ। ਸਰਪੰਚਣੀ ਤਾਂ ਬੜੀ ਚੰਗੀ, ਆਪਣੇ ਪਿੰਡ ਦੀ ਬਹੁਤ ਸੋਹਣੇ ਕੰਮ-ਕਾਰ ਕਰਦੀ ਐ। ਪੋਤੀ: ਹਾਂ ਦਾਦੀ ਜੀ ਆ, ਪਰ ਸਰਪੰਚਾਂ ਦੀ ਕੋਠੀ ਬਹੁਤ ਵੱਡੀ ਐ, ਮੇਰੇ ਤੋਂ ਹੁਣ ਕੰਮ ਨਹੀਂ ਹੋਣਾ, ਹੁਣ ਬੁਢੇਪੇ ਵਾਰੀ ਤਾਂ ਬੱਸ ਮੈਂ ਹੱਡ ਘੜੀਸਦੀ ਆਂ, ਇੱਕ ਸਰਦਾ ਨਹੀਂ ਹੈਗਾ। ਤੁਹਾਡੇ ਕਰਕੇ ਤੇ ਤੁਸੀਂ ਕਾਸੇ ਜੋਗੇ ਹੋ ਜਾਓ ਤਾਂ ਮੈਂ ਕੰਮ ਛੱਡਦਾਂ, ਲੋਕਾਂ ਦਾ ਹੁਣ ਮੈਥੋਂ ਹੁੰਦਾ ਨਹੀਂ। ਪੁੱਤ ਆਪਣੇ ਆਪਣੇ ਕੰਮ ਧੰਦਿਆਂ 'ਤੇ ਲੱਗ ਜਾਓ, ਮੈਂ ਵੀ ਬੁਢਾਪੇ ਵੇਲੇ ਆਰਾਮ ਕਰ ਲਾਂ। ਮੈਨੂੰ ਸਰਪੰਚਾਂ ਦੇ ਘਰ ਬਾਗੀ। ਜਦੋਂ ਸਰਪੰਚਾਂ ਦੇ ਗਈ ਤਾਂ ਸਰਪੰਚਣੀ ਮਜ਼ਾਕ ਕਰਨ ਲੱਗ ਗਈ, ਕੁੜੇ ਤੇਰੀ ਪੋਤੀ ਤਾਂ ਬਹੁਤ ਸੋਹਣੀ ਐ, ਤੇਰੀ ਪੋਤੀ ਤਾਂ ਲੱਗਦੀ ਨਹੀਂ ਜਿਵੇਂ ਮਜ਼੍ਹਬੀਆਂ ਦੀ ਕੁੜੀ ਹੋਵੇ, ਜੱਟਾਂ ਦੀ ਕੁੜੀ ਲੱਗਦੀ ਐ। ਮਿੰਦੋ ਅੱਗੇ ਹੱਸਣ ਲੱਗ ਪਈ। ਚੱਲ ਕੋਈ ਨਾ ਸਰਪੰਚਣੀਏ ਸਾਹਿਬਾ, ਕਿਸੇ ਚੰਗੇ ਘਰੇ ਰਿਸ਼ਤਾ ਹੋ ਜਾਊਗਾ, ਕੋਈ ਸ਼ਕਲ ਦੇਖ ਕੇ ਚੰਗਾ ਰਿਸ਼ਤਾ ਮਿਲ ਜੂ ਮੇਰੀ ਪੋਤੀ ਨੂੰ। ਚੱਲ ਐਵੇਂ ਕਰ, ਬਾਹਰੋਂ ਘੋੜੀ ਚੱਕ ਲਿਆ, ਘੋੜੀ ਚੁੱਕ ਕੇ ਸਾਰੇ ਘਰ ਦੀਆਂ ਛੱਤਾਂ ਸਾਫ਼ ਕਰ ਦੇ, ਬਾਕੀ ਘਰ ਧੋ ਜੀਂ, ਫਰਸ਼ ਪਾਈਪ ਲਾ ਕੇ ਧੋਣਾ, ਪਰ ਦੇਖ ਲਈਂ ਜੇ ਤੇਰੇ ਤੋਂ ਧੋਤਾ ਗਿਆ, ਨਹੀਂ ਤਾਂ ਸਾਡਾ ਸੀਰੀ ਲੱਗ ਜਾਊਗਾ ਨਾਲ। ਕੋਈ ਨਾ ਜੀ ਮੈਂ ਕਰ ਦੂੰਗੀ, ਪਰ ਮੈਨੂੰ ਦੋ ਤਿੰਨ ਦਿਨ ਲੱਗ ਜਾਣਗੇ, ਹਜੇ ਪਿੰਡ 'ਚ ਹੋਰ ਵੀ ਕੰਮ ਐ। ਚੱਲ ਕੋਈ ਨਾ, ਤੂੰ ਵੀਰਵਾਰ ਤੋਂ ਆ ਜਾਈਂ। ਇੰਨੇ ਨੂੰ ਸਰਸੇ ਵਾਲਿਆਂ ਦੀ ਟਰਾਲੀ ਆ ਰਹੀ ਸੀ, ਜਿਸ ਦੇ ਵਿੱਚ ਮੂਲੀਆਂ, ਅਨਾਰ ਤੇ ਸੇਬ ਰੱਖੇ ਹੋਏ ਸੀ। ਪ੍ਰੇਮੀ ਹੋਕਾ ਦੇ ਰਹੇ ਸੀ, ਲੈ ਲਓ ਭਾਈ ਬਾਬੇ ਦਾ ਪ੍ਰਸ਼ਾਦ, ਬਾਬੇ ਦਾ ਪ੍ਰਸ਼ਾਦ।
ਪ੍ਰੇਮਣਾਂ ਭੱਜ-ਭੱਜ ਆਈਆਂ, ਕਿਹਨੇ ਲੈਣਾ ਸੀ, ਉਹਨੇ ਲੈ ਲਿਆ। ਇੰਨੇ ਨੂੰ ਮਿੰਦੋ ਵੀ ਆ ਗਈ। ਉਹ ਵੀ ਸਰਸੇ ਜਾਂਦੀ ਹੁੰਦੀ ਸੀ। ਮਿੰਦੋ ਦੀ ਪੋਤੀ ਨੇ ਵੀ ਲੈ ਲਿਆ ਮੂਲੀਆਂ ਦਾ ਪ੍ਰਸ਼ਾਦ, ਝੋਲੀ 'ਚ ਪਵਾ ਕੇ ਅੰਦਰ ਜਾ ਵੜੀ। ਉੱਧਰ ਸਰਪੰਚ ਨੇ ਜਦੋਂ ਮਿੰਦੋ ਦੀ ਪੋਤੀ ਬਾਰੇ ਗੱਲਾਂ ਕਰ ਰਹੇ ਸੀ ਤਾਂ ਸਰਪੰਚਣੀ ਦੇ ਮੁੰਡੇ ਦੇ ਮਨ ਹੀ ਮਨ ਵਿੱਚ ਲੱਡੂ ਫੁੱਟ ਰਹੇ ਸੀ, ਜਿਹੜਾ ਅਜੇ ਇੱਕੀ ਸਾਲਾਂ ਦਾ ਸੀ। ਇੱਕੀ ਸਾਲਾਂ ਦੀ ਜਵਾਨੀ ਉਸ ਨੂੰ ਟਿਕਣ ਨਹੀਂ ਸੀ ਦਿੰਦੀ। ਨਿੱਤ ਨਵਾਂ ਕੋਈ ਕਾਰਾ, ਨਿੱਤ ਨਵੀਂ ਕੋਈ ਖੇਡ ਉਹ ਘਰ ਵਿੱਚ ਖਿੰਡਾਈ ਰੱਖਦਾ ਸੀ। ਪਰ ਉਹਦੀ ਮਾਂ ਕਦੇ ਮੰਨਣ ਨੂੰ ਤਿਆਰ ਨਹੀਂ ਹੁੰਦੀ ਸੀ। ਮੇਰਾ ਪੁੱਤ ਕਸੂਰਵਾਰ। ਹਮੇਸ਼ਾ ਪੈਸੇ ਲੈ ਕੇ ਸਮਝੌਤਾ ਕਰਾ ਕੇ ਉਸ ਨੂੰ ਘਰੇ ਲੈ ਆਉਂਦੀ। ਇਵੇਂ ਉਸ ਦੀਆਂ ਗਲਤੀਆਂ ਰੋਜ਼ ਵਧਦੀਆਂ ਜਾਂਦੀਆਂ ਸੀ, ਪਰ ਕਦੇ ਉਸ ਨੂੰ ਸਮਝਾਉਂਦੀ ਨਹੀਂ ਸੀ, ਸਗੋਂ ਹੌਸਲਾ ਦਿੰਦੀ ਸੀ, ਐਵੇਂ ਹੁੰਦਾ ਫਿਰ ਜਿਸ ਕੋਲ ਪੈਸਾ ਹੋਵੇ, ਜਿਸ ਕੋਲ ਜ਼ਮੀਨ ਹੋਵੇ, ਰੰਗ ਰੂਪ ਹੋਵੇ, ਉਹਦੀ ਫਿਰ ਜਵਾਨੀ ਤਾਂ ਦਿਖਣੀ ਚਾਹੀਦੀ ਏ। ਮਿੰਦੋ ਦਾ ਪੋਤਾ ਛੋਟਾ ਸੀ, ਉਹਦੇ ਦੋਸਤ ਮਿੱਤਰ ਵੀ ਸੀ। ਛੋਟੇ ਸੀ, ਕੁਛ ਆਂਢ ਗੁਆਂਢ ਦੇ ਵੱਡੇ ਸੀ। ਉਹ ਅਕਸਰ ਹੀ ਮਿੰਦੋ ਦੇ ਘਰੇ ਟੈਲੀਵਿਜ਼ਨ ਦੇਖਣ ਆਉਂਦੇ ਹੁੰਦੇ ਸੀ। ਉਹਨਾਂ ਦੇ ਕੇਬਲ ਲੱਗੀ ਹੋਈ ਸੀ। ਆਮ ਘਰਾਂ ਵਿੱਚ ਉਦੋਂ ਕੇਬਲ ਨਹੀਂ ਹੁੰਦੀ ਸੀ, ਐਂਟੀਨੇ 'ਤੇ ਥੋੜ੍ਹੇ ਚੈਨਲ ਚੱਲਦੇ ਹੁੰਦੇ ਸੀ। ਇਸ ਕਰਕੇ ਉਹਦੇ ਘਰੇ ਰੌਣਕ ਲੱਗੀ ਰਹਿੰਦੀ ਸੀ। ਮਿੰਦੋ ਦੇ ਮੁੰਡੇ ਨੇ ਨਾ ਮਿੰਦੋ ਦੇ ਮੁੰਡੇ ਨੇ ਤਾਂ ਕਰਕੇ ਕੇਬਲ ਲਵਾਈ ਸੀ ਵੀ ਜਵਾਕ ਘਰੇ ਬੈਠੇ ਰਹਿੰਦੇ ਨੇ, ਮਾਂ ਤਾਂ ਹੈ ਨਹੀਂ ਦੇਖਭਾਲ ਕਰਨ ਲਈ, ਪਹਿਰਾ ਰੱਖਣ ਲਈ, ਦਾਦੀ ਸਾਰਾ ਦਿਨ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਫਿਰਦੀ ਐ। ਚੱਲ ਜਵਾਕ ਆਹਰ ਲੱਗੇ ਰਹਿੰਦੇ ਨੇ, ਕਿਸੇ ਦੇ ਜਾਂਦੇ ਨਹੀਂ, ਕੋਈ ਉਲਾਂਭਾ ਨਹੀਂ ਖੱਟਦੇ, ਗੇਟ ਲਾ ਕੇ ਅੰਦਰ ਬੈਠੇ ਰਹਿੰਦੇ ਨੇ। ਪਰ ਉਹਨਾਂ ਦੇ ਘਰੇ ਤਾਂ ਸਾਰਾ ਦਿਨ ਜਵਾਕਾਂ ਦੀ ਚਹਿਲ-ਪਹਿਲ ਰਹਿੰਦੀ, ਕੋਈ ਵੱਡਾ, ਕੋਈ ਛੋਟਾ, ਕੋਈ ਆਇਆ ਹੀ ਰਹਿੰਦਾ। ਟੈਲੀਵਿਜ਼ਨ ਦੇ ਚੱਕਰ 'ਚ ਦਸ ਪੰਦਰਾਂ ਜਵਾਕ ਤਾਂ ਉਹਨਾਂ ਦੇ ਘਰ 'ਚ ਹਮੇਸ਼ਾ ਹੀ ਰਹਿੰਦੇ। ਗੁਆਂਢੀਆਂ ਨੇ ਵੀ ਮਿੰਦੋ ਨੂੰ ਕਈ ਵਾਰ ਟੋਕਣਾ, "ਨੀ ਤੇਰੇ ਮਗਰੋਂ ਤਾਂ ਵਿਹੜੇ ਦੇ ਵਿੱਚ ਗਾਹ ਪਿਆ ਰਹਿੰਦਾ ਕੁੜੇ, ਜਵਾਕਾਂ ਤੋਂ ਕੋਈ ਚੀਜ਼ ਟੁੱਟ ਭੱਜ ਜਾਂਦੀ ਐ।" ਚਰਨੋਂ ਉਹਨਾਂ ਦੀ ਗੁਆਂਢਣ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਇੱਕ ਦਿਨ, "ਕੁੜੇ ਤੇਰੀ ਪੋਤੀ ਹੁਣ ਜਵਾਨ ਜਵਾਨ ਹੁੰਦੀ ਜਾਂਦੀ ਐ, ਘਰੇ ਮੁੰਡਿਆਂ ਦਾ ਆਉਣਾ ਜਾਣਾ ਠੀਕ ਨਹੀਂ ਹੈਗਾ।" ਮਿੰਦੋ ਕਹਿੰਦੀ, "ਨਹੀਂ ਭੈਣੇ, ਇਹੋ ਜਿਹੀ ਗੱਲ ਨਾ ਕਹਿ, ਆਪਣੇ ਆਂਢ ਗੁਆਂਢ 'ਚ ਕੋਈ ਵੀ ਮਾੜਾ ਨਹੀਂ ਹੈਗਾ।
ਅਣਖ ਵਾਲਾ ਤੇ ਸਿਰ 'ਤੇ ਮੈਂ ਤੇ ਪੋਤੀ ਨੂੰ ਛੱਡ ਜਾਂਦੀ ਆਂ। ਇੰਨਾ ਸੌਖਾ ਟਾਈ ਔਖਾ ਸੌਖਾ ਟਾਈਮ ਆਂਢ ਗੁਆਂਢ ਨੇ ਹੀ ਕਟਾਇਆ ਮੇਰਾ। ਇਹਨਾਂ ਨੂੰ ਕਿਹਾ ਕਰ। ਮੈਨੂੰ ਭੋਲੀ ਸੀ, ਉਹਨੇ ਆਖ ਦੇਣਾ, ਚੱਲ ਕੋਈ ਨਾ ਭੈਣੇ, ਜੇ ਰੱਬ ਨੇ ਦਿੱਤਾ ਤਾਂ ਅੱਜ ਵੇਖਦੇ ਹੋ ਆ ਕੇ ਦੇਖਣ ਆ ਜਾਂਦੇ ਐ। ਅਸੀਂ ਕਿਹੜਾ ਕੋਈ ਬਾਹਲੇ ਰਾਟ ਆਂ ਕਿ ਬਹੱਤਰ ਆਪਣੇ ਇਹਨਾਂ ਦੇ ਨਾਂ ਦਾ ਹੀ ਦਿੱਤਾ ਹੋਵੇ, ਕੋਈ ਗੱਲ ਨਹੀਂ ਦੇਖ। ਇਕੱਠਿਆਂ ਬਹਿ ਕੇ ਖੇਡ ਲੈਂਦੇ, ਇੰਨੇ ਨਾਲ ਜਵਾਕਾਂ ਦਾ ਮਨ ਹੋਰ ਹੋ ਜਾਂਦਾ। ਮਾਂ ਬਾਰੇ ਨੇ ਮਨ 'ਚ ਸੌ ਕੁਝ ਆਉਂਦਾ ਹੋਊਗਾ, ਵਿਚਾਰੇ ਸਾਰਾ ਦਿਨ ਬੈਠੇ ਰਹਿੰਦੇ ਨੇ ਹੌਂਕਿਆਂ ਦੇ ਮਾਰੇ ਹੋਏ। ਇਸ ਕਹਾਣੀ ਦਾ ਨੈਕਸਟ ਪਾਰਟ ਕੱਲ੍ਹ ਨੂੰ ਲੈ ਕੇ ਆਵਾਂਗੇ। ਕਹਾਣੀ ਨੂੰ ਲਾਈਕ ਜ਼ਰੂਰ ਕਰਿਓ, ਕਹਾਣੀ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।